ਇਹ ਪਾਵਰ ਆਫ ਮੀਡੀਆ ਤੇ ਮੈਂ ਹਾਂ ਤੁਹਾਡਾ ਆਪਣਾ Armaan। ਤੇ ਥੋੜੀ ਦੇਰ ਪਹਿਲਾਂ ਜੇ ਗੱਲ ਕਰੀਏ, ਇੱਥੇ ਬੜਾ ਹੀ ਵਧੀਆ ਮਾਹੌਲ ਸੀ, ਬੜਾ ਵਧੀਆ ਇੱਕ ਦਫ਼ਤਰ ਸੀਗਾ ਤੇ ਚਮਚਮਾਦੀਆਂ ਲਾਈਟਾਂ ਦੇ ਨਾਲ ਰੋਸ਼ਨੀ ਭਰਾ ਪੂਰਾ ਮਾਹੌਲ ਸੀ, ਪਰ ਕੁਝ ਸੈਕਿੰਡਾਂ ਦੇ ਵਿੱਚ ਸਾਰਾ ਹੀ ਰਾਖ ਦੇ ਵਿੱਚ ਬਦਲ ਗਿਆ। ਇੱਕ ਸ਼ਾਰਟ ਸਰਕਟ ਨੇ ਅੱਗ ਇੰਨੀ ਜ਼ਿਆਦਾ ਫੈਲਾਤੀ। ਜੇ ਮੈਂ ਗੱਲ ਕਰਾਂ ਛੱਜੂ ਮਾਜਰਾ ਕਲੋਨੀ ਖਰੜ ਦੀ, ਤੇ ਕੈਮਰਾਮੈਨ ਕਹੂੰਗਾ ਥੱਲੇ ਨਜ਼ਾਰਾ ਜਿਹੜਾ ਇੱਕ ਵਾਰੀ ਥੋੜ੍ਹਾ ਜਿਹਾ ਤੁਸੀਂ ਤਸਵੀਰਾਂ ਦੇ ਵਿੱਚ ਦਿਖਾ ਦਿਓ ਕਿ ਇੱਕ ਜਿਹੜੀ ਥੱਲੋਂ ਦੀ ਅੱਗ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਉੱਪਰ ਤੱਕ ਇੰਨੀ ਕੁ ਜ਼ਿਆਦਾ ਫੈਲ ਜਾਂਦੀ ਹੈ ਕਿ ਕੁਝ ਹੀ ਸੈਕਿੰਡਾਂ ਦੇ ਵਿੱਚ ਜਿਹੜਾ ਇਹ ਨਜ਼ਾਰਾ, ਖੂਬਸੂਰਤ ਨਜ਼ਾਰਾ ਅੱਗ ਦੇ ਨਾਲ ਪੂਰੀ ਕਾਲਖ ਦੇ ਵਿੱਚ ਬਦਲ ਜਾਂਦਾ ਹੈ। ਤੇ ਸਾਡੇ ਨਾਲ ਮੌਜੂਦ ਨੇ ਇਸ ਦੁਕਾਨ ਦੇ ਮਾਲਕ ਜਿਨ੍ਹਾਂ ਦਾ ਨੁਕਸਾਨ ਹੋਇਆ। ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿਜੇ ਸੁਫੀ ਹੈ ਜੀ।
ਜੀ, ਕੀ ਗੱਲ ਹੋਈ ਹੈ, ਅੱਗ ਲੱਗੀ, ਕਿਵੇਂ ਅੱਗ ਲੱਗੀ, ਥੋੜਾ ਜਿਹਾ ਇਹਦੇ ਬਾਰੇ ਦੱਸੋਗੇ ਜੀ?
ਐਕਚੁਅਲੀ ਮੈਂ ਸੀਗਾ ਆਫਿਸ ਦੇ ਵਿੱਚ, ਮੈਨੂੰ ਕਾਲ ਆਈ ਬਹੁਤ ਲੇਟ, ਯਾਨੀ ਕਿ 3, 3:30 ਵਜੇ ਦੀ ਗੱਲ ਹੈ ਤੇ ਖਬਰ ਮੈਨੂੰ ਲੇਟ ਮਿਲੀ ਤੇ ਫਿਰ ਇਮੀਡੀਏਟਲੀ ਫਿਰ ਮੈਂ ਫਾਇਰ ਬ੍ਰਿਗੇਡ ਦੇ ਵਿੱਚ ਫੋਨ ਕੀਤਾ, ਖਰੜ ਕੌਂਸਲ ਦੇ ਵਿੱਚ, ਤੇ ਫਿਰ ਉਹਨਾਂ ਦੀ ਸਹਾਇਤਾ ਦੇ ਨਾਲ ਤੇ ਇਸ ਅੱਗ ਨੂੰ ਕਾਬੂ ਪਾਇਆ।
ਇਸ ਅੱਗ ਲੱਗਣ ਦਾ ਕਾਰਨ ਕੋਈ ਸਮਝ ਲੱਗਿਆ ਜਾਂ ਹਾਲੇ ਮਤਲਬ ਕੋਈ ਕਾਰਨ ਹਾਲੇ ਸਾਹਮਣੇ ਨਹੀਂ ਆਇਆ?
ਕਾਰਨ ਇਹੀ ਆ ਰਿਹਾ ਕਿ ਨੀਚੋਂ ਜਿਹੜੀ ਹੈਗੀ ਹੈ ਟਰੈਵਲ ਦੀ ਦੁਕਾਨ ਆ ਤੇ ਉੱਥੇ ਸ਼ਾਰਟ ਜਿਹੜਾ ਸਰਕਟ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਅੱਗ ਨੇ ਹੌਲੀ ਹੌਲੀ ਅੰਦਰ PVC ਵਗੈਰਾ ਲੱਗੀ ਹੋਈ ਸੀਗੀ, ਉਹਦੇ ਵਿੱਚ ਅੱਗ ਫੈਲਦੀ ਫੈਲਦੀ ਉੱਪਰ ਆ ਗਈ ਤੇ ਜਿਹੜੀ ਆ ਨੀਚੇ ਫਾਈਬਰ ਲੱਗੀ ਹੋਈ ਸੀਗੀ, AC ਸੀਗੇ ਨਾਲ, ਤੇ ਉਹਦਾ ਜਰੀਆ ਬਣ ਬਣ ਕੇ ਸਾਰੀ ਉੱਪਰ ਅੱਗ ਆ ਗਈ ਤੇ ਸਾਰਾ ਜਿਹੜਾ ਮੇਰਾ ਸੀਗਾ ਇੰਸਟਰੂਮੈਂਟ ਸੀਗੇ, ਕਾਫੀ ਸੀਗੇ ਸਮਾਨ, ਮੇਰੇ ਸਰਟੀਫਿਕੇਟ ਸੀਗੇ, ਡਿਗਰੀ ਸੀਗੇ, ਉਹ ਸਾਰੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ।
ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਕੋਈ ਜਾਨੀ ਨੁਕਸਾਨ ਵੀ ਹੋਇਆ ਕਿਤੇ ਵਿੱਚ?
ਨਹੀਂ, ਜਾਨੀ ਨੁਕਸਾਨ ਤਾਂ ਕੁਛ ਨਹੀਂ ਆ, ਪਰ ਡਰ ਸੀਗਾ ਕਿ ਵੀ ਕੁਛ ਵੱਡਾ ਹਾਦਸਾ ਨਾ ਵਾਪਰ ਜਾਵੇ, ਕਿਉਂਕਿ ਇਹ ਸਾਰਾ ਰਿਹਾਇਸ਼ੀ ਏਰੀਆ ਹੈ, ਸਾਰੇ ਆਪਣੇ ਨੇ ਲੋਕ, ਤੇ ਐਦਾਂ ਦਾ ਨੁਕਸਾਨ ਨਾ ਹੋਵੇ ਇਸ ਕਰਕੇ।
ਕੋਈ ਕਿਸੇ MC ਵੱਲੋਂ ਜਾਂ ਕਿਸੇ ਹੋਰ ਅਧਿਕਾਰੀ ਵੱਲੋਂ ਜੇ ਆਪਾਂ ਗੱਲਬਾਤ ਕਰੀਏ, ਕੋਈ ਸਹਾਇਤਾ ਦਾ ਕੋਈ ਕਾਲ ਆਈ ਹੋਵੇ ਜਾਂ ਕੋਈ ਨਾਲ ਖੜਿਆ ਹੋਵੇ ਆ ਕੇ ਜਦੋਂ ਅੱਗ ਚੱਲ ਰਹੀ ਸੀਗੀ, ਜਾਂ ਕੋਈ ਹੋਰ ਕੋਈ ਸਹਾਇਤਾ ਕਿਸੇ ਵੱਲੋਂ ਤੁਹਾਨੂੰ ਅਧਿਕਾਰੀ ਵੱਲੋਂ ਮਿਲੀ ਹੋਵੇ, ਕੋਈ ਮੁਲਾਜ਼ਮਾਂ ਵੱਲੋਂ ਕੋਈ?
ਐਕਚੁਅਲੀ ਸਹਾਇਤਾ ਜਿਹੜੀ ਸੀਗੀ, ਜਿਹੜੇ ਮੇਰੇ ਭਰਾ ਸੀਗੇ, ਜਿਹੜੇ ਇੱਥੇ ਆਪਣੇ ਮੇਰੇ ਬ੍ਰਦਰ ਦੀ ਵੀ ਦੁਕਾਨ ਹੈ ਨੀਚੇ ਸਲੂਨ ਦੀ, ਉਧਰ ਵੀ ਥੋੜਾ ਨੁਕਸਾਨ ਹੋਇਆ ਹੈ ਤੇ ਮੇਰਾ ਤਾਂ ਜ਼ਿਆਦਾ ਜਿਹੜਾ ਹੋਇਆ ਹੀ ਹੋਇਆ ਤੇ ਉਹਨਾਂ ਦਾ ਵੀ ਨੁਕਸਾਨ ਹੋਇਆ ਤੇ ਜਿਹੜੇ ਟਰੈਵਲ ਵਾਲੇ ਸੀਗੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਜਿਹੜੀ ਸਭ ਤੋਂ ਜ਼ਿਆਦਾ ਸਹਾਇਤਾ ਮਿਲੀ ਮੇਰੇ ਭਰਾ ਸੀਗੇ ਜਿਹੜੇ ਇੱਥੇ ਜਿੰਨੇ ਵੀ ਮੌਜੂਦ ਸੀਗੇ ਤੇ ਉਹਨਾਂ ਨੇ ਪੂਰੀ ਮਤਲਬ ਪੂਰੀ ਜਾਨ ਜੋਰ ਦੇ ਨਾਲ, ਇਸ ਅੱਗ ਨੂੰ ਕਾਬੂ ਵੀ ਪਾਇਆ।
ਜਾਨ ਦੇ ਉੱਤੇ ਖੇਲ ਕੇ ਇਹਨਾਂ ਨੇ
ਪਰ ਉਸ ਤੋਂ ਬਾਅਦ ਆਪਣੇ ਫਾਇਰ ਵਾਲੇ ਆ ਗਏ ਸੀਗੇ, ਆਪਣੇ ਮੁਲਾਜ਼ਮ, ਤੇ ਉਹਨਾਂ ਨੇ ਵੀ ਬਹੁਤ, ਉਹਨਾਂ ਦੀ ਸਹਾਇਤਾ ਵੀ ਬਹੁਤ ਹੋਈ ਤੇ ਬਹੁਤ ਇਸ ਅੱਗ ਨੂੰ ਫਿਰ ਕਾਬੂ ਦੇ ਵਿੱਚ ਕੀਤਾ ਉਹਨਾਂ ਨੇ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸ਼ਾਰਟ ਸਰਕਟ ਹੋ ਰਹੇ ਨੇ, ਗਰਮੀ ਦਾ ਮਾਹੌਲ ਹੈ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਨਿੱਕੀ ਜਿਹੀ ਚਿੰਗਾਰੀ ਇੰਨਾ ਵੱਡਾ ਧਮਾਕਾ ਕਰ ਜਾਂਦੀ ਹੈ ਕਿ ਪਤਾ ਨਹੀਂ ਲੱਗਦਾ। ਇੱਕ ਸੈਕਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਜਿਹੜੀ ਤੁਹਾਡੀ ਦੁਕਾਨ ਹੈ ਔਰ ਨੀਚੇ ਵਾਲੀ ਦੁਕਾਨ ਹੈ, ਬਿਲਕੁਲ ਹੀ ਰਾਖ ਜਿਹੜੀ ਹੋ ਚੁੱਕੀ ਹੈ।
ਐਕਚੁਅਲੀ ਬਹੁਤ ਵੱਡਾ ਲਾਸ ਹੋਇਆ, ਕਿਉਂਕਿ ਆਪਾਂ ਹੈਗੇ ਸੈਲਫ ਇੰਪਲੋਇਡ ਬੰਦੇ, ਕਿਉਂਕਿ ਜਿਹੜੀ ਇਹ ਐਡੀ ਬੜੀਆਂ ਮਿਹਨਤਾਂ ਕਰਨੀਆਂ, ਦਿਨ ਰਾਤ ਜਾਗਣਾ ਹਨਾ, ਸ਼ੋਜ਼ ਵਗੈਰਾ ਕਰਨੇ ਆ, ਇਹ ਇਹਨਾਂ ਦੇ ਜ਼ਰੀਏ ਅਸੀਂ ਇਹ ਆਪਣਾ ਆਸ਼ਿਆਨਾ ਬਣਾਇਆ ਸੀਗਾ। ਤੇ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਮੇਰਾ ਨੁਕਸਾਨ ਹੋਇਆ, ਮੈਨੂੰ ਨੁਕਸਾਨ ਉਹ ਖਮਿਆਜ਼ਾ ਮੈਨੂੰ ਮਿਲ ਸਕੇ।
ਨਹੀਂ, ਇਹ ਕਿਹਨਾਂ ਨੂੰ ਅਪੀਲ ਕਰ ਰਹੇ ਹੋ? ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹੋ ਜਾਂ ਤੁਸੀਂ ਜਿਨ੍ਹਾਂ ਦੀ ਦੁਕਾਨ ਨੀਚੇ ਸੀ ਉਹਨਾਂ ਨੂੰ ਅਪੀਲ ਕਰ ਰਹੇ ਹੋ?
ਅਪੀਲ ਉਹਨਾਂ ਨੂੰ ਇਹ ਕਰੂੰਗਾ, ਕਿਉਂਕਿ ਜ਼ਰੀਆ ਤਾਂ ਉਹੀ ਸੀਗਾ ਨਾ ਦੁਕਾਨ। ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਜੀ ਇਹ ਤੁਸੀਂ ਸ਼ਾਪ ਦੇ ਵਿੱਚੋਂ ਤਾਂ ਜਿਹੜੇ ਆਪਣੇ ਗਰਮੀ ਦਾ ਮਾਹੌਲ ਆ, ਕਿਉਂਕਿ ਸ਼ਾਰਟ ਸਰਕਟ ਦਾ ਓਬਵੀਅਸਲੀ ਹੋਏਗਾ, ਹਨਾ, ਤੇ ਓਬਵੀਅਸਲੀ ਹੋਏਗਾ। ਉਸ ਤੋਂ ਬਾਅਦ ਤੁਸੀਂ ਜਾਂਦੇ ਹੋ, ਦੁਕਾਨ ਆਫ ਕਰਕੇ ਜਾਂਦੇ ਹੋ, ਤਾਂ ਆਪਣੇ ਜਿਹੜੇ ਪਲੱਗ ਵਗੈਰਾ, ਸਵਿਚ ਵਗੈਰਾ, ਉਹ ਤੁਸੀਂ ਆਫ ਕਰਕੇ ਜਾਓ, ਤਾਂ ਕਿ ਜਿਹੜਾ ਆ ਦੂਸਰੇ ਬੰਦੇ ਨੂੰ ਨੁਕਸਾਨ ਝੱਲਣਾ ਨਾ ਪਵੇ।
ਦੇਖੋ ਜੀ, ਨੁਕਸਾਨ ਜਿਹੜਾ ਕਿਸੇ ਦੇ ਵੀ ਹੱਥ 'ਚ ਨਹੀਂ ਹੁੰਦਾ। ਤੇ ਦੂਸਰੀ ਗੱਲ ਹੈ ਕਿ ਤੁਸੀਂ ਖਰੜ ਛੱਜੂ ਮਾਜਰਾ ਕਲੋਨੀ ਦੀ ਗੱਲ ਕਰੀਏ ਕਿ ਬਹੁਤ ਹੀ ਦੁੱਖਦਾਇਕ ਖਬਰ ਹੈ ਕਿ ਥੱਲੇ ਵੀ ਇੱਕ ਦੁਕਾਨ ਪੂਰੀ ਜਿਹੜੀ ਹੈ ਉਹ ਰਾਖ ਵਿੱਚ ਬਦਲ ਗਈ ਤੇ ਉੱਪਰ ਵਾਲੀ ਦੁਕਾਨ ਵੀ, ਨੁਕਸਾਨ ਦੋਨੇ ਦੁਕਾਨਾਂ ਦਾ ਹੋਇਆ, ਪਰ ਕੀ ਮਨਜ਼ੂਰ ਸੀ ਰੱਬ ਨੂੰ, ਇਹ ਕੋਈ ਨਹੀਂ ਜਾਣਦਾ।
ਐਕਚੁਅਲੀ ਮੈਂ ਦਿਖਾਉਣਾ ਚਾਹੁੰਦਾ, ਦੇਖੋ ਤੁਸੀਂ, ਮੇਰਾ ਸਾਰਾ ਸਮਾਨ ਜਿਹੜਾ ਹੈਗਾ ਆ, ਉਹ ਸਾਰਾ
ਕੈਮਰਾਮੈਨ ਨੂੰ ਕਹਾਂਗਾ ਇੱਧਰ ਇੱਕ ਵਾਰੀ ਦਿਖਾਇਆ ਜਾਵੇ ਕਿ ਜਿਹੜੀ ਤਸਵੀਰਾਂ ਜਿਹੜੀਆਂ, ਇਹ ਜਿਹੜਾ ਸਮਾਨ ਹੈ ਸਾਰਾ ਜਿਹੜਾ ਹੈ।
ਉਹ ਦੇਖੋ ਕਿੰਨੀ ਵੱਡੀ LCD ਸੀਗੀ, ਉਹ ਤਬਲੇ ਸੀਗੇ, ਸਾਰਾ ਸਾਰਾ ਸਮਾਨ, ਕੁਛ ਸਮਾਨ ਇਦਾਂ ਦਾ ਸੀਗਾ, ਸਾਰਾ ਫੂਕ ਕੇ ਰਾਖ ਹੋ ਗਿਆ। ਉਹ ਮੈਂ ਸਾਰੀ ਜਿਹੜੀ ਆ ਥੱਲੇ ਮੈਂ ਸਾਰੀ ਸਿੱਟੀ ਆ ਅੱਗੇ ਜਿਹੜੀ ਆ।
ਇੱਕ ਥੱਲੇ ਵੀ ਮੈਂ ਅਪੀਲ ਕਰਾਂਗਾ ਕੈਮਰਾਮੈਨ ਸਾਹਿਬ ਨੂੰ, ਥੱਲੇ ਵੀ ਇੱਕ ਤੁਸੀਂ ਆਓ, ਚੱਲੋ ਕਿ ਆਪਾਂ ਥੱਲੇ ਜਿਹੜੀ ਦੁਕਾਨ ਆ ਉਹਦਾ ਕੀ ਨੁਕਸਾਨ ਹੋਇਆ ਥੋੜਾ ਜਿਹਾ ਆਪਾਂ। ਆਹ ਦੂਸਰੀ ਜਿਹੜੀ ਦੁਕਾਨ ਹੈ ਉਹਦੀ ਤਸਵੀਰ ਹੈ ਜੀ, ਤੇ ਪੂਰਾ ਜਿਹੜਾ ਹੈ ਰਾਖ ਦੇ ਵਿੱਚ ਇਹ ਦਫ਼ਤਰ ਬਦਲ ਚੁੱਕਿਆ ਹੈ ਕਿ ਟੈਕਸੀ ਸਰਵਿਸ 24x7 ਜਿਨ੍ਹਾਂ ਦੀ ਦੁਕਾਨ ਸੀਗੀ, ਇਹ ਟੈਕਸੀ ਸਰਵਿਸ ਵਾਲਿਆਂ ਦੀ ਦੁਕਾਨ ਸੀਗੀ 24x7, ਲੇਕਿਨ ਪੂਰੀ ਜਿਹੜੀ ਦੁਕਾਨ ਹੈ, ਤਸਵੀਰ ਕੈਮਰਾਮੈਨ ਨੂੰ ਕਹਾਂਗਾ ਥੱਲੋਂ ਦੀ ਲੈ ਕੇ ਪੂਰੀ ਉੱਪਰ ਤੱਕ ਤਸਵੀਰ ਪਿੱਛੋਂ ਦਿਖਾਈ ਜਾਵੇ ਕਿ ਪੂਰੀ ਦੁਕਾਨ ਜਿਹੜੀ ਹੈ ਉਹ ਰਾਖ ਦੇ ਵਿੱਚ ਬਦਲ ਚੁੱਕੀ ਹੈ। ਇਹ ਇੱਕ ਚਿੰਗਾਰੀ ਨੇ ਜਿਹੜਾ ਪੂਰੇ ਹੀ ਦੁਕਾਨ ਨੂੰ ਰਾਖ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ। ਕਿ ਵੀਰੇ, ਹੁਣ ਤੁਸੀਂ ਹੁਣ ਨੀਚੇ ਜਿਹੜਾ ਨੁਕਸਾਨ ਸੀ, ਪੂਰੀ ਦੁਕਾਨ ਜਿਹੜੀ ਹੈ, ਉਹਨਾਂ ਦਾ ਮੈਨੂੰ ਲੱਗਦਾ ਕੁਝ ਵੀ ਨਹੀਂ ਬਚਿਆ ਸ਼ਾਇਦ।
ਉਹਨਾਂ ਦਾ ਤਾਂ ਸਾਰਾ ਹੀ
ਸਾਰਾ ਟੋਟਲੀ ਲਾਸ ਹੋ ਚੁੱਕਿਆ ਹੈ।
ਉਹਨਾਂ ਦਾ ਸਾਰਾ।
ਤੇ ਤਕਰੀਬਨ ਨਾਲ ਵਾਲੀ ਦੁਕਾਨ ਦੇ ਕੁਝ ਨਾ ਕੁਝ ਨੁਕਸਾਨ ਹੋਇਆ ਹੈ।
ਭਾਜੀ ਸੀਗੀ ਆਪਣੇ ਕੰਪਿਊਟਰ ਵਾਲੀ ਦੁਕਾਨ ਹੈ,
ਇਹਨਾਂ ਦਾ ਵੀ ਕੁਝ, ਹਾਂ, ਇਹਨਾਂ ਦਾ ਵੀ ਕੋਈ ਨੁਕਸਾਨ ਹੋਇਆ।
ਇਹ ਵੀ ਆਊਟ ਆਫ ਸਟੇਸ਼ਨ ਸੀਗੇ, ਗਏ ਹੋਏ ਸੀਗੇ, ਤੇ ਇਹ ਵੀ ਬਹੁਤ, ਇਹ ਵੀ ਜਦੋਂ ਮੈਂ ਆਇਆ ਉਦੋਂ ਵੀ ਇਸੀ ਟਾਈਮ ਆਏ ਨੇ, ਤੇ ਉਹਨਾਂ ਦਾ ਵੀ ਸਾਰਾ ਨੁਕਸਾਨ ਹੋ ਗਿਆ ਹੈ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਥੋੜਾ ਜਿਹਾ ਮਤਲਬ ਜਿਹੜੀ ਹੁਣ ਕੀ ਇਹ ਪ੍ਰਸ਼ਾਸਨ ਨੂੰ ਵੀ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹ ਤਾਂ ਕੁਦਰਤੀ ਹੋਇਆ ਜੋ ਵੀ ਹੋਇਆ, ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈ।
ਦੇਖੋ, ਮੈਂ ਇਹੀ ਗੱਲ ਕੀਤੀ ਹੈ ਵੀ ਗਰਮੀ ਦਾ ਟਾਈਮ ਹੈ, ਕਿਉਂਕਿ ਜਿਹੜੇ ਉਹ ਗਰਮੀ ਦੇ ਵਿੱਚ ਸ਼ਾਰਟ ਸਰਕਟ ਓਬਵੀਅਸਲੀ ਹੋਏਗਾ, ਕਿਉਂਕਿ ਤੁਸੀਂ ਜਾਣਦੇ ਹੋ ਜਿੱਦਾਂ ਹਨਾ, ਤੁਸੀਂ ਆਪਣੇ ਸੁੱਚ ਪਲੱਗ, ਪਾਵਰ ਪਲੱਗ ਹੁੰਦੇ ਆ, ਕਿਉਂਕਿ ਉਹ ਲੱਗਣੀ ਲੱਗਣੀ ਓਬਵੀਅਸਲੀ, ਤਾਂ ਉਹ ਇਸ ਚੀਜ਼ ਦਾ ਆਪਾਂ ਨੂੰ ਵੀ ਅਵੇਅਰਨੈਸ ਹੋਣਾ ਚਾਹੀਦਾ ਹੈ, ਇਹੀ ਮੈਂ ਕਹਾਂਗਾ। ਬਾਕੀ ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ।
ਹੁਣ ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੈ? ਇਹ ਦੁਕਾਨਦਾਰ ਹੈ ਜਾਂ ਬਿਜਲੀ ਮਹਿਕਮਾ ਹੈ ਜਾਂ ਫਿਰ ਇਹਨਾਂ ਦੇ ਜਿਹੜੇ ਸੁੱਚ ਔਨ ਰਹਿ ਗਏ ਸੀ ਉਹਦੇ ਕਰਕੇ ਹੋਇਆ ਘਟਨਾ, ਇਹ ਤਾਂ ਹੁਣ ਰੱਬ ਹੀ ਜਾਣਦਾ ਹੈ। ਇਸ ਵੱਲ ਆਪਾਂ ਕੁਛ ਨਹੀਂ ਕਹਿੰਦੇ। ਤੇ ਖਰੜ ਤੋਂ ਅਰਮਾਨ ਦੀ ਇਹ ਖਾਸ ਰਿਪੋਰਟ।